ਕੋਈ ਬਦਲੇ ਦੀ ਗੱਲ ਇਹ ਨਹੀਂ ਹੋਣੀ ਚਾਹੀਦੀ ਪ੍ਰਸ਼ਾਸਨ ਦਾ ਕੰਮ ਆ ਵੀ ਜਿੰਨੇ ਇਹ ਕੰਮ ਕੀਤਾ ਉਹਦੇ ਪਿੱਛੇ ਕੌਣ ਆ ਨਾਲ ਕੌਣ ਆ ਇਹ ਕਿਦਾਂ ਉਹਨੇ ਸਾਰੀ ਬਣਾਈ ਇਹਦੀ ਜਾਂਚ ਕਰਕੇ ਤੇ ਜੋ ਕਾਨੂੰਨ ਤੁਸੀਂ ਤੇ ਕਾਨੂੰਨ ਮੁਤਾਬਕ ਹੀ ਕਰਨਾ ਮੈਨੂੰ ਵੀ ਪਤਾ ਕੋ ਇਨਸ਼ੋਰ ਕਰੋ ਬਾਕੀ ਸੰਗਤ ਆ ਜਿਹੜੀ ਵੇਖੋ ਆਪਾਂ ਪ੍ਰਸ਼ਾਸਨ ਨੂੰ ਵੀ ਕੀ ਕਵਾਂਗੇ ਗੁਰਦੁਆਰਿਆਂ ਦੀ ਰਾਖੀ ਅਸੀਂ ਤੈਅ ਕਰਨੀ ਪੰਥ ਨੇ ਤੈਅ ਕਰਨੀ ਹੈ ਪਹਿਰੇਦਾਰੀ ਕਮੇਟੀਆਂ ਆਪਾਂ ਸਾਰੇ ਆਪੋ ਆਪਣੇ ਇਲਾਕਿਆਂ ਦੇ ਗੁਰਦੁਆਰੇ ਵੇਖੀਗੇ ਤੇ ਗੁਰਦੁਆਰਿਆਂ ਦੇ ਵਿੱਚ ਪਹਿਰੇਦਾਰੀ ਦੇ ਪ੍ਰਬੰਧ ਕਰਵਾਈਏ ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਆ 10 ਦਿਨਾਂ ਦੇ ਵਿੱਚ ਵਿੱਚ ਅਸੀਂ ਪੂਰੀ ਉਹਦੀ ਤਵਦੀਸ਼ ਕਰਾ ਕੇ ਫਿਰ ਉਥੋਂ ਸਰੂਪ ਨੇੜੇ ਲੈ ਦਾਂਗੇ ਜੇ ਪ੍ਰਬੰਧ ਨਹੀਂ ਕਰ ਸਕਦੇ ਤੇ ਮਹਾਰਾਜ ਦਾ ਸਰੂਪ ਰੱਖਣ ਦਾ ਕੋਈ ਹੱਕ ਨਹੀਂ ਫਿਰ ਨੇੜੇ ਹੋਰ ਕਿਤੇ ਗੁਰਦੁਆਰੇ ਚਲ ਜੇ ਹੁਣ ਆਪਾਂ ਪਾਠ ਕਰਨਾ ਵਾ ਤੇ ਮਹਾਰਾਜ ਦੇ ਸਰੂਪ ਗੋਂਦਵਾਲ ਸਾਹਿਬ ਦੇ ਨੇ ਆ ਮੈਂ ਅਪੀਲ ਕਰੂੰਗਾ ਵੀ ਆਪਾਂ ਸ਼ਾਂਤੀ ਬਣਾਈ ਰੱਖਣੀ ਆ ਆਪਾਂ ਸਿਆਣੇ ਵੀ ਬਣਨਾ ਆਪਾਂ ਇਹ ਤੈਅ ਕਰਾਈਏ ਵੀ ਅੱਗੇ ਤੋਂ ਇਹ ਬਿਨਾ ਹੋਵੇ ਆਪਣੀ ਜ਼ਿੰਮੇਵਾਰੀ ਲਿਗੇ ਆਪਾਂ ਬਾਕੀ ਦੇਖੋ ਫੇਰ ਉਹੀ ਗੱਲ ਦਰਦਾ ਦੋਸ਼ ਨਾ ਦਿਓ ਕਿਸੇ ਗੁਰੂ ਕਿਰਪਾ ਕਰੇ ਇਹੋ ਜੀ ਮੰਦ ਭਾਗੀ ਘਟਨਾ ਦੁਬਾਰਾ ਕਦੀ ਫੇਰ ਨਾ ਵਰਤੇ ਮੈਂ ਦੁਨੀਆ ਭਰ ਦੀਆਂ ਗੁਰਦੁਆਰਾ ਕਮੇਟੀਆਂ ਨੂੰ ਫੇਰ ਅਪੀਲ ਕਰਦਾ ਬੜੇ ਮਸਲੇ ਆਉਂਦੇ ਆ ਕੋਈ ਕਿਸੇ ਦੇ ਆਉਣ ਤੇ ਗੁਰਦੁਆਰੇ ਪਾਬੰਦੀ ਲਾ ਰਿਹਾ ਵਿਦੇਸ਼ਾਂ ਚ ਕੋਈ ਪ੍ਰਧਾਨਗੀ ਤੇ ਬਹਿ ਜਾਂਦਾ ਤੇ ਬਾਅਦ ਛੱਡਦਾ ਨਹੀਂ ਨਾ ਛੋਣ ਹੁੰਦੀ ਆ ਕੋਈ ਕਹਿੰਦਾ ਮੈਂ ਵਾਂ ਕੋਈ ਕਹਿੰਦਾ ਮੈਂ ਵਾਂ ਇਹ ਗੱਲਾਂ ਛੱਡਿਏ ਗੁਰੂ ਘਰ ਦੇ ਸੇਵਾਦਾਰ ਬਣੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਪੰਥ ਕਰੇ ਹਰ ਗੁਰਦੁਆਰੇ 'ਚ ਪਹਿਰੇਦਾਰੀ ਦਾ ਪ੍ਰਬੰਧ ਹੋਵੇ ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਹੋਵੇਗਾ ਉਤੋਂ ਵੀ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਸਰੂਪ ਆ ਉਹ ਨੇੜੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਭੇਜਨੇ ਪੈਣਗੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੀਏ ਮੈਂ ਗੁਰੂ ਕੋਲੋਂ ਮਾਫੀ ਮੰਗਦਾ ਪਾਤਸ਼ਾਹ ਅਸੀਂ ਸਾਡੇ ਹੁੰਦਿਆਂ ਤੇਰੇ ਪਾਵਨ ਸਰੂਪਾਂ ਦੀ ਇਹ ਬੇਅਦਬੀ ਹੋਈ ਸਹਿਣਯੋਗ ਨਹੀਂ ਆ ਪਰ ਤੂੰ ਪੰਥ ਨੂੰ ਸਮਰਥ ਬਖਸ਼ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਤਕਾਰ ਲਈ ਅਧਬਲੀ ਮਿਲ ਜੁਲ ਕੇ ਚੱਲੀਏ ਔਰ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਹੀ ਨਾ ਕੱਲਾ ਟੇਕੀਏ ਮੱਥਾ ਟੇਕਦਿਆਂ ਨਾਲ ਹੀ ਗੁਰੂ ਨੂੰ ਸਰਵੋੱਚ ਮੰਨਿਆ ਹਰ ਗੁਰਦੁਆਰੇ ਦੇ ਵੇਦ ਆਪਾਂ ਚੰਗੇ ਪ੍ਰਬੰਧ ਕਰੀਏ ਆਪਾਂ ਪਾਠ ਕਰਨਾ ਵਾ ਤੇ ਮਹਾਰਾਜ ਦੇ ਸਰੂਪ ਜਾਣੇ ਆ ਜਿੰਨਾ ਚਿਰ ਤੱਕ ਇੱਥੇ ਪ੍ਰੋਪਰ ਪ੍ਰਬੰਧ ਨਹੀਂ ਹੁੰਦੇ ਇੱਥੇ ਸਰੂਪ ਨਹੀਂ ਆਉਣਾ ਇਹ ਸਾਰੀ ਕਮੇਟੀ ਜਿਹੜੀ ਤਾ ਉਮਰ ਨਾਲ ਇਹ ਤੇ ਨਾ ਇਹਨਾਂ ਦਾ ਕੋਈ ਘਰ ਚੋਂ ਮੈਂਬਰ ਕਦੀ ਨਹੀਂ ਬਣ ਸਕਦਾ ਮੈਂਬਰ ਅਮਰਤਾਰੀ ਪਹਿਲਾ ਹੀ ਸ਼ਰਤ ਆ ਬਾਕੀ ਆਪਾਂ ਫੇਰ ਬਹਿ ਜਾਗੇ ਪਰ ਮੈਂ ਸਾਰਿਆਂ ਨੂੰ ਇਹ ਵੀ ਕਹਿ ਕੇ ਜਾਣਾ ਵੀ ਆਪਾਂ ਸੰਜਮ ਚ ਰਹਿਣਾ ਜ਼ਾਬਤੇ ਚ ਰਹਿਣਾ ਗੁਰੂ ਦੀ ਬਾਣੀ ਨਾਲ ਜੁੜਨਾ ਤੇ ਇੱਕ ਮੁੱਠ ਆਪਾਂ ਰਹਿਣਾ ਹੈ ਕੋਈ ਹੋਰ ਬੰਦਾ ਇਸ ਘਰ ਦੇ ਵਿੱਚ ਅਸੀਂ ਨਹੀਂ ਵਸਣ ਦੇਣਾ ਇਹ ਇਦਾਂ ਹੀ ਰਹੂਗਾ ਮੈਨੂੰ ਪਤਾ ਉੱਥੇ ਸਾਡੇ ਰੋਪੜ ਦੇ ਲਾਗੇ ਪਨਿਹਾਰੇ ਵਾਲੇ ਸਾਡੇ ਚੇਲਿਆਂ ਨੇ ਬੇਦਬੀ ਕੀਤੀ ਉਹਦਾ ਘਰ ਅੱਜ ਵੀ ਥੇ ਬਣਿਆ ਇਹ ਥੇ ਹੀ ਰਹੂਗਾ ਤੁਸੀਂ ਤੈ ਕਰਾਉਣਾ ਪਰ ਸਾਡੇ ਕਿਸੇ ਵੀ ਨੌਜਵਾਨ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ ਤੁਸੀਂ ਦੋਸ਼ੀ ਪੜੋ ਤੁਸੀਂ ਆਪਣੇ ਕਾਨੂੰਨ ਦੇ ਮੁਤਾਬਕ ਜਿਹੜੀ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਆ ਕਰੋ ਪਰ 24 ਘੰਟਿਆਂ ਦੇ ਜਿਹੜੇ ਦੋ ਬੰਦੇ ਲੱਭ ਕੇ ਲਿਆਓ ਕਿਉਂਕਿ ਵੇਖੋ ਸੰਗਤ ਕਿੰਨੇ ਆ ਤੇ ਪੂਰੇ ਪੰਥ ਦਾ ਪ੍ਰੈਸ਼ਰ ਹੈ ਪਿਛਲੇ ਲੰਬੇ ਸਮੇਂ ਤੋਂ ਇਹੋ ਜੀ ਮੰਦਭਾਗੀ ਘਟਨਾ ਜਿਹਦਾ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ ਪ੍ਰਬੰਧਕ ਸਾਰੇ ਸਸਪੈਂਡ ਆ ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ ਪ੍ਰਬੰਧਕ ਕਮੇਟੀ ਲਾਕੇ ਦੀ ਸੰਗਤ ਆਪ ਤੈਅ ਕਰੇ 30 ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਵਿੱਚੋਂ ਇੱਕ ਬੰਦਾ ਰਾਤ ਨੂੰ ਮਹੀਨੇ ਬਾਅਦ ਉਹਦੀ ਡਿਊਟੀ ਉਹ ਨਹੀਂ ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ ਦੋ ਬੰਦੇ ਹੋਰ ਰੱਖੋ ਜੇ ਕੋਈ ਆਉਂਦਾ ਵਾ ਇੱਥੇ ਗਲਤ ਕੰਮ ਕਰਨਾ ਉਹਨੂੰ ਨਾਲ ਦੀ ਨਾਲ ਹੀ ਜੋ ਕਰਨਾ ਚਾਹੀਦਾ ਕਰੋ ਪਰ ਆਪਾਂ ਬਾਅਦ ਵਿੱਚ ਨਾ ਰੋਈਏ ਪਹਿਰੇਦਾਰੀ ਆਪਾਂ ਲਾਜ਼ਮੀ ਕਰੀਏ ਅਸੀਂ ਕੀ ਦੋਸ਼ ਦਈਏ ਆਹ ਕੱਚ ਦੇ ਸ਼ੀਸ਼ੇ ਲਾਏ ਹੋਏ ਇਨਾਂ ਨੇ ਜਿੱਦਾਂ ਕੋਈ ਮਰਜ਼ੀ ਅੰਦਰ ਵੜ ਜੇ ਤੋਂ ਅਫਸਰ ਵੀ ਇੱਥੇ ਆਇਆ ਸੀ ਉਹ ਕੁਮਾਰ ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਉਗਾ। ਬਾਕੀ ਦੋਸ਼ੀਆਂ ਨੂੰ ਫੜੋ ਇਹਨੇ ਘਰ ਦੇ ਵਿੱਚ ਕੋਈ ਬਸਨਾ ਨਹੀਂ ਚਾਹੀਦਾ। ਬਹੁਤ ਹੀ ਦੁਖਦਾਈ ਤੇ ਮਨ ਭਾਗੀ ਘਟਨਾ ਵਾਪਰੀ ਆ। ਮੈਂ ਤੁਹਾਡੇ ਸਾਰਿਆਂ ਦੇ ਦੁੱਖ 'ਚ ਦਿਲੋਂ ਸ਼ਰੀਕ ਆ। ਗੁਰੂ ਗ੍ਰੰਥ ਸਾਹਿਬ ਸਾਡਾ ਹੀ ਗੁਰੂ ਨਹੀਂ ਇਹਨਾਂ ਦਾ ਵੀ ਗੁਰੂ ਆ। ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਜਦਾ ਕਰਦੇ ਹੋ ਚ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਭਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਹੋ ਕਾ ਦਿੰਦਾ ਵਾ। ਅਵਲ ਅੱਲਾ ਨੂਰ ਪਾਇਆ। ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਾਗ ਉੱਜਿਆ ਕੌਣ ਭਲੇ ਕੋ ਮੰਦੇ ਲੋਗਾ ਭਰਮ ਨਾ ਭੂਲੋ ਭਾਈ